ਅ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਗੁਰੂ ਮਹਾਰਾਜ ਮੇਰ칸 ਬਖਸ਼ਿਸ਼칸 ਫੂਜੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪਰਵਾਪਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿਨਾ ਹੈ ਗੁਰੂ ਮਹਾਰਾਜ ਮੇਰ ਕਰਨ ਬਖਸ਼ਿਸ਼ ਕਰਨ ਸੂਚੀ ਕੌਮ ਨੂੰ ਆਪਣੇ ਦੇਸ਼ ਵਾਸੀਆਂ ਨੂੰ ਆ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ ਜੰਗਾ ਚੱਲ ਹੋ ਰਹੀਆਂ ਆ ਪ੍ਰਮਾਤਮਾ ਮੇਰ ਕਰਨ ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ ਆਇਆ ਅਗਲਾ ਸਾਲ ਖੁਸ਼ੀਆਂ ਭਰ ਹੋਏ ਸਾਰੇ ਵਾਸਤੇ